ਰਾਗ ਆਸਾ ਭਗਤ ਕਬੀਰ ਜੀ ਕੇ। ਹਮ ਮਸਕੀਨ ਖੁਦਾਈ ਬੰਦੇ, ਤੁਮ ਰਾਜਸ ਮਨ ਭਾਵੇ। ਅੱਲਾ ਅਬਲ ਦੀਨ ਕੋ ਸਾਹਿਬ, ਜੋਰ ਨਹੀਂ ਫਰਮਾਵੇ। ਕਾਜੀ ਬੋਲਿਆ ਬਨ ਨਹੀਂ ਆਵੇ। ਰਹਾਉ। ਰੋਜਾ ਧਰੇ ਨਵਾਜ ਗੁਜ਼ਾਰੇ, ਕਲਮਾ ਭਿਸ਼ਤ ਨਾ ਹੋਈ। ਸਤਰੇ ਕਾਬਾ ਕਟਹੀ ਪੀਤਰ, ਜੇਕਰ ਜਾਣੇ ਕੋਈ। ਨਵਾਜ ਸੋਈ ਜੋ ਨਿਆਉ ਵਿਚਾਰੇ, ਕਲਮਾ ਅਕਲੈ ਜਾਣੇ। ਪਾਂਚੋ ਮੁਸ ਮੁਸਲਾ ਵਿਛਾਵੇ, ਤਬ ਤੋ ਦੀਨ ਪਛਾਨੇ। ਖਸਮ ਪਛਾਨ ਤਰਸ ਕਰ ਜੀ ਮੈਂ, ਮਾਰ ਮਣੀ ਕਰ ਫਿੱਕੀ। ਆਪ ਜਨਾਏ ਅਵਰ ਕੋ ਜਾਣੇ, ਤਬ ਹੋਏ ਭਿਸ਼ਤ ਸਰੀਕੀ। ਮਾਟੀ ਏਕ ਭੇਖ ਤੁਰ ਨਾਨਾ, ਤਾਂ ਮੈਂ ਬ੍ਰਹਮ ਪਛਾਨਾ। ਕਹੇ ਕਬੀਰ ਭਿਸ਼ਤ ਛੋੜ ਕਰ, ਦੋਜਕ ਸਿਉ ਮਨ ਮਾਨਾ। ਮਾਟੀ ਏਕ ਭੇਖ ਤਰ ਨਾਨਾ, ਤਾਂ ਮੈਂ ਬ੍ਰਹਮ ਪਛਾਨਾ। ਕਹੇ ਕਬੀਰ ਭਿਸ਼ਤ ਛੋੜ ਕਰ, ਦੋਜਕ ਸਿਉ ਮਨ ਮਾਨਾ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਨੇ ਰਾਗ ਆਸਾ ਦੇ ਵਿੱਚ ਉਚਾਰਿਆ ਹੋਇਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 480 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰ ਕਬੀਰ ਮਹਾਰਾਜ ਜੀ ਜੋ ਲੋਕ ਸਿਮਰਨ ਕਰਦੇ ਆ, ਉਸ ਦੀ ਬੰਦਗੀ ਕਰਦੇ ਹੈ, ਨਮਾਜ਼ ਗੁਜ਼ਾਰਦੇ ਹੈ, ਕਲਮਾ ਪੜ੍ਹਦੇ ਹੈ, ਉਹਨਾਂ ਨੂੰ ਜੀਵ ਨੂੰ ਸਮਝਾਉਣ ਕਰ ਰਹੇ ਕਿ ਜਿਹੜੇ ਤੁਸੀਂ ਇਹ ਕੰਮ ਕਰਦੇ ਹੋ, ਜੇਕਰ ਮਨ ਤੁਹਾਡਾ ਕਿਤੇ ਹੋਰ ਹੈ ਤੇ ਇਹ ਕੰਮ ਤੁਸੀਂ ਕਰ ਰਹੇ ਹੋ, ਫਿਰ ਇਸ ਦਾ ਕੋਈ ਫਾਇਦਾ ਨਹੀਂ। ਇਹਨਾਂ ਨੇ ਤੁਹਾਨੂੰ ਭਿਸ਼ਤ ਵਿੱਚ, ਜਿਹੜੀ ਤੁਸੀਂ ਬਹਿਸ਼ਤ ਲੱਭ ਰਹੇ ਹੋ, ਤੁਸੀਂ ਉੱਥੇ ਪਹੁੰਚ ਨਹੀਂ ਸਕਦੇ, ਕਿਉਂਕਿ ਮਨ ਦਾ ਉਸ ਦੇ ਨਾਲ ਇਕਾਗਰਤਾ ਕਰਕੇ ਹੀ ਮਨ ਦੇ ਨਾਲ ਸੁੰਨ ਸਮਾਧੀ ਵਿੱਚ ਪਹੁੰਚ ਹੋਣਾ ਹੈ। ਜੇਕਰ ਤੁਸੀਂ ਜੀਵ ਦੇ ਨਾਲ ਤਾਂ ਧੱਕਾ ਕਰਦੇ ਹੋ, ਪਰ ਦੂਸਰੇ ਪਾਸੇ ਲੋਕ ਦਿਖਾਵੇ ਲਈ ਰੋਜ਼ੇ ਵੀ ਰੱਖਣੇ, ਕਲਮਾ ਪੜ੍ਹਨੀ, ਨਮਾਜ਼ ਪੜ੍ਹਨੀ, ਇਹ ਜਿਹੜੇ ਕਰਮ ਹੈ, ਫਿਰ ਤੁਹਾਨੂੰ ਇਹ ਕਿਸੇ ਵੀ ਤਰੀਕੇ ਦੇ ਨਾਲ ਬਹਿਸ਼ਤ ਵਿੱਚ ਨਹੀਂ, ਜੇਕਰ ਜੀਵ ਤੇ ਧੱਕਾ ਕਰਨਾ ਹੈ ਤਾਂ ਇਹ ਤਾਂ ਨਰਕ ਦਾ ਰਸਤਾ ਤੁਹਾਡੇ ਲਈ ਬਣਾਉਣਗੇ। ਸੋ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਸ਼ਬਦ ਦੇ ਵਿੱਚ, ਹਮ ਮਸਕੀਨ ਖੁਦਾਈ ਬੰਦੇ, ਤੁਮ ਰਾਜਸ ਮਨ ਭਾਵੇ। ਕਹਿੰਦੇ ਅਸੀਂ ਤਾਂ ਨਿਮਾਣੇ ਜਿਹੇ ਉਸ ਪਰਮਾਤਮਾ ਦੇ ਜੀਵ ਹਾਂ, ਪਰ ਤੈਨੂੰ ਜੋ ਲੱਗਦਾ ਹੈ ਕਿ ਰਾਜ ਤੁਹਾਨੂੰ ਚੰਗਾ ਲੱਗਦਾ ਹੈ, ਤੁਸੀਂ ਰਾਜ ਦੇ ਵਿੱਚ ਰਹਿਣਾ ਚਾਹੁੰਦੇ ਹੋ, ਅਸੀਂ ਤਾਂ ਉਸ ਦੀ ਬੰਦਗੀ ਦੇ ਵਿੱਚ ਹੀ ਸਾਡਾ ਮਨ ਖੁਸ਼ ਹੁੰਦਾ ਹੈ। ਅਸੀਂ ਉਸ ਦੇ ਨਿਮਾਣੇ ਜਿਹੇ ਜੀਵ ਹਾਂ, ਤੁਸੀਂ ਰਾਜ ਕਰਨ ਵਾਲੇ ਰਾਜੇ ਹੋ। ਅੱਲਾ ਅਵਲ ਦੀਨ ਕੋ ਸਾਹਿਬ ਜੋਰ ਨਹੀਂ ਫਰਮਾਵੇ। ਜੋ ਉਸਨੇ ਸਾਰੀ ਖਲਕਤ ਪੈਦਾ ਕੀਤੀ ਹੋਈ ਹੈ, ਕਹਿੰਦੇ ਉਸ ਪਰਮਾਤਮਾ ਦੀ ਹੈ। ਸਭ ਤੋਂ ਪਹਿਲਾ ਮਜ਼ਹਬ ਤਾਂ ਉਸ ਪਰਮਾਤਮਾ ਦਾ ਹੈ, ਉਸ ਅੱਲਾ ਦਾ ਹੈ, ਜਿਸ ਦੇ ਕਰਕੇ ਹੈ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਕਹਿੰਦੇ ਸਾਰਾ ਇੱਕੋ ਹੀ ਨੂਰ ਦੇ ਨਾਲ ਉਸਨੇ ਦੁਨੀਆ ਨੂੰ ਬਣਾਇਆ ਹੈ, ਤਾਂ ਫਿਰ ਇੱਥੇ ਚੰਗਾ ਮਾੜਾ ਤਾਂ ਕੋਈ ਹੋ ਹੀ ਨਹੀਂ। ਪਰ ਤੁਸੀਂ ਜਦੋਂ ਜੋਰ ਧਗਾਣਾ ਕਰਦੇ ਹੋ ਤੇ ਇਹ ਤਾਂ ਪਰਮਾਤਮਾ ਹੁਕਮ ਨਹੀਂ ਦਿੰਦਾ, ਇਹ ਅੱਲਾ ਹੁਕਮ ਨਹੀਂ ਦਿੰਦਾ। ਇਸ ਕਰਕੇ ਜੀਵ ਦੇ ਉੱਤੇ ਧੱਕਾ ਕਰਨਾ ਜਿਹੜਾ ਇਹ ਕੋਈ ਮਜ਼ਹਬ ਨਹੀਂ ਹੈ। ਸੋ ਸਭ ਤੋਂ ਪਹਿਲਾ ਮਜ਼ਹਬ ਤਾਂ ਦੁਨੀਆ ਦੇ ਉੱਤੇ ਉਸ ਪਰਮਾਤਮਾ ਦਾ ਹੀ ਹੈ, ਜਿਸ ਨੇ ਸਾਰੀ ਦੁਨੀਆ ਨੂੰ ਇੱਕ ਨੂਰ ਦੇ ਨਾਲ ਬਣਾਇਆ, ਜਿਸ ਦਾ ਨਾਮ ਸਭ ਤੋਂ ਪਹਿਲਾਂ ਦੁਨੀਆ ਦੇ ਉੱਤੇ ਹੈ। ਸੋ ਉਸ ਅੱਲਾ ਨੇ ਸਾਰੀ ਦੁਨੀਆ ਨੂੰ ਇੱਕੋ ਜਿਹਾ ਬਣਾ ਕੇ ਭੇਜਿਆ। ਇੱਕੋ ਹੀ ਦੁਨੀਆ ਤੇ ਮਜ਼ਹਬ ਹੋਣਾ ਚਾਹੀਦਾ। ਉਹ ਮਜ਼ਹਬ ਹੈ ਕਿ ਦੂਸਰੇ ਦੇ ਨਾਲ ਧੱਕਾ ਨਹੀਂ ਕਰਨਾ, ਦਇਆ ਕਰਨੀ ਹੈ ਆਪ ਤੋਂ ਮਾੜੇ ਦੇ ਨਾਲ ਔਰ ਵੱਡੇ ਦੀ ਸਤਿਕਾਰ ਕਰਨਾ। ਪਰ ਇੱਥੇ ਮਜ਼ਹਬ ਜਿਹੜੇ ਤੁਸੀਂ ਰਾਜ ਕਰਨ ਦੀ ਖਾਤਰ ਆਪਣੇ ਆਪਣੇ ਬਣਾ ਲਏ ਕਿ ਇੱਕ ਨੂੰ ਮਾੜਾ ਕਹਿਣਾ, ਦੂਸਰੇ ਨੂੰ ਚੰਗਾ ਕਹਿਣਾ, ਇਹ ਤਾਂ ਅੱਲਾ ਦਾ ਕੋਈ ਹੁਕਮ ਨਹੀਂ ਹੈ, ਅੱਲਾ ਦਾ ਕੋਈ ਫਰਮਾਨ ਨਹੀਂ ਹੈ ਕਿ ਦੂਸਰੇ ਨਾਲ ਧੱਕਾ ਕਰੋ। ਕਾਜੀ ਬੋਲਿਆ ਮਨ ਨਹੀਂ ਆਵੇ। ਕਹਿੰਦੇ ਜਿਹੜਾ ਕਾਜੀ ਬੋਲ ਰਿਹਾ ਇਹ ਮਨ ਨੂੰ ਨਹੀਂ ਭਾਉਂਦਾ, ਇਹ ਚੰਗਾ ਨਹੀਂ ਲੱਗਦਾ, ਇਹ ਨਹੀਂ ਜੋ ਤੂੰ ਬੋਲ ਰਿਹਾ ਠੀਕ ਹੈ, ਇਹ ਠੀਕ ਨਹੀਂ ਹੈ। ਰੋਜ਼ਾ ਧਰੇ ਨਮਾਜ਼ ਗੁਜ਼ਾਰੇ ਕਲਮਾ ਭਿਸ਼ਤ ਨਾ ਹੋਈ। ਕਹਿੰਦੇ ਤੂੰ ਰੋਜ਼ੇ ਵੀ ਰੱਖਦਾ ਹੈ, ਨਮਾਜ਼ ਵੀ ਗੁਜ਼ਾਰਦਾ ਹੈ, ਕਲਮਾ ਵੀ ਪੜ੍ਹਦਾ ਹੈ ਕਿ ਮੈਨੂੰ ਬਹਿਸ਼ਤ ਮਿਲੂਗੀ, ਲੇਕਿਨ ਕਹਿੰਦੇ ਬਹਿਸ਼ਤ ਮਿਲਣੀ ਨਹੀਂ। ਜਿੰਨਾ ਮਰਜ਼ੀ ਤੁਸੀਂ ਇਹ ਦੁਨੀਆ ਨੂੰ ਦਿਖਾਲਣ ਲਈ ਕਰ ਰਹੇ ਹੋ, ਇਸ ਦਾ ਕੋਈ ਫਾਇਦਾ ਨਹੀਂ ਹੈ। ਜੇਕਰ ਤੁਸੀਂ ਜੀਵ ਦੇ ਨਾਲ ਧੱਕਾ ਕਰਦੇ ਹੈ, ਦੂਸਰੇ ਨਾਲ ਬੇਇਨਸਾਫੀ ਕਰਦੇ ਹੈ, ਸੱਚ ਦੇ ਮਾਰਗ ਨੂੰ ਛੱਡਦੇ ਹੈ, ਤਾਂ ਇਹ ਚੀਜ਼ਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ। ਕਿਉਂਕਿ ਜਿਹੜੇ ਰੋਜ਼ੇ ਰੱਖਣੇ ਹੈ, ਕੋਈ ਵਰਤ ਰੱਖਣਾ ਹੈ, ਕੋਈ ਕੁਝ ਵੀ ਕਰਨਾ ਹੈ, ਤਾਂ ਉਹਨਾਂ ਚੀਜ਼ਾਂ ਦਾ ਰੱਖੋ ਜਿਸ ਦੇ ਨਾਲ ਮਨੁੱਖਤਾ ਨੂੰ ਫਾਇਦਾ ਹੋਵੇ। ਤੁਸੀਂ ਹਰ ਸਮੇਂ 70 ਕਾਬਾ ਘਟ ਹੀ ਭੀਤਰ ਜੇਕਰ ਜਾਣੇ ਕੋਈ। ਉਹ ਤਾਂ ਕਹਿੰਦੇ ਅੰਦਰ ਹੈ ਪ੍ਰਮਾਤਮਾ, ਉਹ ਕਾਬਾ ਅੰਦਰ ਹੈ, ਤੁਸੀਂ ਕਾਬਾ ਕਿਹੜਾ ਬਣਾ ਰਹੇ ਹੋ? ਦਸਵੇਂ ਦੁਆਰ ਨੂੰ ਹੀ ਕਾਬਾ ਕਹਿੰਦੇ ਹੈ, ਦਸਵੇਂ ਦੁਆਰ ਨੂੰ ਹੀ ਮੱਕਾ ਕਹਿੰਦੇ ਹੈ। ਸੋ ਜੇਕਰ ਤੁਸੀਂ ਅੰਦਰ ਨਹੀਂ ਦੇਖ ਰਹੇ, ਆਪਣੇ ਅੰਦਰ ਝਾਕ ਨਹੀਂ ਰਹੇ, ਅੰਤਰੀਵ ਦੇ ਵਿੱਚ ਜਾਣਾ ਨਹੀਂ ਚਾਹੁੰਦੇ, ਤੇ ਚਾਹੇ ਰੋਜ਼ੇ ਰੱਖੋ, ਚਾਹੇ ਨਮਾਜ਼ ਪੜ੍ਹੋ, ਚਾਹੇ ਕਲਮਾ ਪੜ੍ਹੋ, ਇਹ ਤੁਹਾਨੂੰ ਬਹਿਸ਼ਤ ਵਿੱਚ ਨਹੀਂ ਲੈ ਕੇ ਜਾ ਸਕਦੇ। ਕਿਉਂਕਿ ਜੇਕਰ ਅਸੀਂ ਇਹ ਕਹੀਏ ਕਿ ਅਸੀਂ ਕੋਈ ਵਰਤ ਰੱਖ ਲਿਆ, ਬਹੁਤ ਵੱਡੀ ਗੱਲ ਕਰ ਲਈ, ਇਹਦੇ ਨਾਲ ਕੁਛ ਨਹੀਂ ਬਣਦਾ। ਕਿਉਂਕਿ ਸਤਿਗੁਰੂ ਅਮਰਦਾਸ ਜੀ ਨੇ ਕਹਿੰਦੇ ਆਪਣੇ ਭਤੀਜੇ ਨੂੰ ਜਦੋਂ ਲੱਕੜਾਂ ਲੈਣ ਲਈ ਹੁਕਮ ਕੀਤਾ ਕਿ ਜਾ ਮੰਡੀ ਤੋਂ ਲੱਕੜਾਂ ਲੈ ਆਈਂ, ਤਾਂ ਉਹਨਾਂ ਨੇ ਕਹਿੰਦੇ ਇੱਕ ਰੁਮਾਲ ਦਿੱਤਾ ਕਿ ਉਹਦੀ ਰਜ਼ਾ 'ਚ ਰਹਿਣਾ, ਉਹਦੇ ਹੁਕਮ ਦੇ ਵਿੱਚ ਰਹਿਣਾ, ਤੈਨੂੰ ਉੱਥੇ ਕੁਛ ਨਹੀਂ ਹੁੰਦਾ। ਜਦੋਂ ਕਿ ਉਸ ਦੀ ਮਾਤਾ ਨੇ ਕਿਹਾ ਕਿ ਮੇਰੇ ਪੁੱਤਰ ਨੂੰ ਕੁਛ ਹੋ ਨਾ ਜਾਵੇ, ਉੱਥੇ ਭੂਤ ਪ੍ਰੇਤ ਚੁੜੇਲਾਂ ਹੈ, ਕਹਿੰਦੇ ਕੁਛ ਨਹੀਂ ਹੁੰਦਾ। ਮੰਡੀ ਦੇ ਵਿੱਚ ਗਿਆ, ਜਿਵੇਂ ਕਿ ਆਪਾਂ ਰੋਜ਼ਾਂ ਦੀ ਗੱਲ ਕਰ ਰਹੇ ਹਾਂ, ਕੁਛ ਦਿਨ ਬੀਤਦੇ ਗਏ, ਲੱਕੜਾਂ ਉਹਨਾਂ ਬਿਆਸ ਦੇ ਵਿੱਚ ਕੱਟ ਕੇ ਪਾਣੀ 'ਚ ਤਾਰ ਦੇਣੀਆਂ, ਅੱਗੇ ਉਹਨਾਂ ਨੇ ਗੋਇੰਦਵਾਲ ਆ ਜਾਣਾ, ਉਹਨਾਂ ਨੇ ਫੜ ਲੈਣੀਆਂ। ਦਿਨ ਬੀਤਦੇ ਗਏ, ਲੇਕਿਨ ਇੱਕ ਦਿਨ ਇਕਾਦਸ਼ੀ ਦਾ ਵਰਤ, ਉਸ ਰਾਜੇ ਨੇ ਪਰਜਾ ਨੂੰ ਕਿਹਾ ਹੋਇਆ ਸੀ ਅੱਜ ਇਕਾਦਸ਼ੀ ਦਾ ਵਰਤ ਹੈ, ਉਹਨੇ ਨਹੀਂ ਰੱਖਿਆ। ਚੁੱਲ੍ਹਾ ਬਾਲਿਆ, ਭੋਜਨ ਬਣਾਇਆ, ਛਕਿਆ, ਛਕਾਇਆ। ਸ਼ਿਕਾਇਤ ਹੋਈ ਰਾਜੇ ਦੇ ਦਰਬਾਰ 'ਚ ਕਿ ਇਸ ਨੇ ਇਕਾਦਸ਼ੀ ਦਾ ਵਰਤ ਨਹੀਂ ਰੱਖਿਆ। ਉਹਨੂੰ ਜਦੋਂ ਬੁਲਾਇਆ ਗਿਆ, ਪੁੱਛਿਆ ਗਿਆ ਕਿ ਤੈਨੂੰ ਪਤਾ ਨਹੀਂ ਕਿ ਅੱਜ ਇਕਾਦਸ਼ੀ ਦਾ ਵਰਤ ਹੈ? ਤਾਂ ਉਹ ਕਹਿਣ ਲੱਗੇ ਅਸੀਂ ਵਰਤ ਤਾਂ ਰੋਜ਼ ਰੱਖਦੇ ਹਾਂ। ਉਹ ਕਹਿੰਦੇ ਤੁਸੀਂ ਕਿਹੜਾ ਵਰਤ ਰੱਖਦੇ ਹੋ? ਕਹਿੰਦੇ ਅਸੀਂ ਰੋਜ਼ ਅੱਖਾਂ ਦਾ ਵਰਤ ਰੱਖਦੇ ਹਾਂ ਕਿ ਅਸੀਂ ਗਲਤ ਨਜ਼ਰ ਦੇ ਨਾਲ ਕਿਸੇ ਨੂੰ ਤੱਕਣਾ ਨਹੀਂ। ਕੰਨਾਂ ਦਾ ਵਰਤ ਰੱਖਦੇ ਹਾਂ, ਗਲਤ ਸੁਣਨਾ ਨਹੀਂ। ਪੈਰਾਂ ਦਾ ਵਰਤ ਰੱਖਦੇ ਹਾਂ, ਕੁਸੰਗਤ ਦੇ ਵਿੱਚ ਜਾਣਾ ਨਹੀਂ। ਹੱਥਾਂ ਦਾ ਵਰਤ ਰੱਖਦੇ ਹਾਂ, ਗਲਤ ਕਾਰ ਨਹੀਂ ਕਰਨੀ, ਕਿਸੇ ਤੇ ਧੱਕਾ ਨਹੀਂ ਕਰਨਾ। ਜ਼ਬਾਨ ਦਾ ਵਰਤ ਰੱਖਦੇ ਹਾਂ, ਗਲਤ ਬੋਲਣਾ ਨਹੀਂ, ਸਤਿਕਾਰ ਦੇਣਾ ਹਰ ਇੱਕ ਨੂੰ, ਸਭ ਨੂੰ ਇੱਕ ਨਜ਼ਰ ਦੇ ਨਾਲ ਦੇਖਣਾ। ਰਾਜੇ ਨੇ ਜਦੋਂ ਇਹ ਗੱਲ ਸੁਣੀ, ਉਹ ਕਹਿੰਦੇ ਸ਼ੁਦਾਈ ਹੈ, ਜੇਲ੍ਹ ਦੇ ਵਿੱਚ ਪਾ ਦਿਓ। ਉਸ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਭਾਣਾ ਵਰਤਿਆ, ਉਸ ਦਾ ਲੜਕਾ ਬਿਮਾਰ ਹੋਇਆ। ਇੱਕਦਮ ਸਭ ਸੰਗਤ ਜਿੰਨੇ ਲੋਕ ਸੀ ਉਦਾਸ ਹੋ ਗਏ ਕਿ ਰਾਜੇ ਦਾ ਇੱਕੋ ਹੀ ਲੜਕਾ ਹੈ, ਉਹ ਵੀ ਬਿਮਾਰ ਹੋ ਗਿਆ, ਬਚਣ ਦੀ ਉਮੀਦ ਨਹੀਂ ਹੈ। ਜਿਹੜਾ ਸੰਤਰੀ ਜੇਲ੍ਹ ਦਾ, ਉਸ ਦੇ ਵੀ ਜਦੋਂ ਉਸਨੇ ਦੇਖਿਆ ਚਿਹਰੇ ਤੇ ਮੁਸਕਰਾਹਟ ਨਹੀਂ ਹੈ। ਉਹਨਾਂ ਨੇ ਪੁੱਛਿਆ ਕਿ ਪਹਿਲਾਂ ਤਾਂ ਤੁਸੀਂ ਬਹੁਤ ਖੁਸ਼ ਰਹਿੰਦੇ ਸੀ, ਅੱਜ ਕਿਉਂ ਉਦਾਸ ਹੋ? ਕਹਿੰਦੇ ਰਾਜੇ ਦਾ ਲੜਕਾ ਠੀਕ ਨਹੀਂ ਹੈ। ਉਹ ਕਹਿੰਦੇ ਵੀ ਜੇ ਠੀਕ ਹੋ ਜਵੇ, ਕਹਿੰਦੇ ਫਿਰ ਤਾਂ ਤੁਸੀਂ ਮਾਲੋ ਮਾਲ ਹੋ ਜਾਵੋਗੇ। ਸੋ ਉਹਨਾਂ ਨੇ ਉਸ ਨੂੰ ਕਿਹਾ ਕਿ ਮੈਂ ਠੀਕ ਕਰ ਸਕਦਾ ਹਾਂ, ਉਹਨਾਂ ਨੂੰ ਬਾਹਰ ਕੱਢਿਆ ਗਿਆ, ਰਾਜੇ ਦੇ ਲੜਕੇ ਦੇ ਕੋਲ ਲੈ ਕੇ ਗਏ। ਲੜਕੇ ਨੂੰ ਕੋਲ ਬੈਠ ਕੇ ਉਸਨੇ ਜਪਜੀ ਸਾਹਿਬ ਦਾ ਪਾਠ ਕੀਤਾ। ਪਾਠ ਖਤਮ ਹੋਣ ਤੇ ਅਰਦਾਸ ਕਰਕੇ ਜਿਹੜਾ ਗੁਰੂ ਮਹਾਰਾਜ ਜੀ ਨੇ ਰੁਮਾਲ ਦਿੱਤਾ ਸੀ ਉਸ ਦੇ ਚਿਹਰੇ ਤੇ ਫੇਰਿਆ ਔਰ ਲੜਕਾ ਉੱਠ ਕੇ ਬੈਠ ਗਿਆ ਔਰ ਉਸ ਨੂੰ ਕਿਹਾ ਕਿ ਵਾਹਿਗੁਰੂ ਕਹੇ। ਜਦੋਂ ਉਸਨੇ ਵਾਹਿਗੁਰੂ ਕਿਹਾ ਤੇ ਰਾਜਾ ਬਹੁਤ ਖੁਸ਼ ਹੋ ਗਿਆ ਔਰ ਉਸ ਦੀ ਬਹੁਤ ਹੀ ਸੇਵਾ ਹੋਣੀ ਸ਼ੁਰੂ ਹੋ ਗਈ। ਉਸ ਦੇ ਮਨ ਦੇ ਵਿੱਚ ਹਉਮੈ ਆ ਗਈ ਕਿ ਆਪਾਂ ਵਾਪਸ ਜਾ ਕੇ ਕੀ ਕਰਨਾ ਹੈ, ਇੱਥੇ ਬੜੀ ਪੂਜਾ ਹੋਣ ਲੱਗ ਪਈ ਹੈ। ਉਹ ਜਿਹੜੀ ਸ਼ਕਤੀ ਸੀ ਉਹ ਤਾਂ ਗੁਰੂਆਂ ਦੇ ਦਿੱਤੀ ਹੋਈ ਸੀ, ਉਹ ਖਤਮ ਹੋ ਗਈ। ਖਤਮ ਹੁੰਦੇ ਸਾਰ ਉਸ ਨੂੰ ਸੁਪਨਾ ਇੱਕ ਦਿਨ ਆਉਂਦਾ ਹੈ ਕਿ ਤੂੰ ਇੱਥੋਂ ਦੌੜ ਜਾ, ਹੁਣ ਤੂੰ ਪਕੜਿਆ ਜਾਵੇਂਗਾ। ਉਹ ਨੱਸ ਕੇ ਜਦੋਂ ਦੌੜ ਕੇ ਗੁਰੂ ਮਹਾਰਾਜ ਦੇ ਦਰਬਾਰ ਦੇ ਵਿੱਚ ਆਉਂਦਾ ਹੈ, ਰੋਂਦਾ ਹੈ ਵੀ ਮੈਨੂੰ ਮਾਫ ਕਰ ਦਿਓ, ਮੇਰੇ ਵਿੱਚ ਹੰਕਾਰ ਆ ਗਿਆ ਸੀ ਕਿ ਮੈਂ ਸਭ ਕੁਝ ਠੀਕ ਕਰ ਸਕਦਾ ਹਾਂ, ਮੈਨੂੰ ਨਹੀਂ ਸੀ ਪਤਾ ਕਿ ਸ਼ਕਤੀ ਤੁਹਾਡੀ ਬਖਸ਼ੀ ਹੋਈ ਹੈ। ਤਾਂ ਉਹਨਾਂ ਨੇ ਕਿਹਾ ਕਿ ਤੂੰ ਮੈਂ ਮੇਰੀ ਚ ਆ ਗਿਆ ਸੀ, ਹੰਕਾਰ ਤੈਨੂੰ ਹੋ ਗਿਆ ਸੀ, ਇਹ ਤਾਂ ਸ਼ਕਤੀ ਮੇਰੀ ਵੀ ਨਹੀਂ, ਉਸ ਦੀ ਦਿੱਤੀ ਹੋਈ ਹੈ। ਸੋ ਜੇਕਰ ਅਸੀਂ ਮਨ ਦੇ ਵਿੱਚ ਸਾਡੇ ਕੁਝ ਹੋਰ ਹੈ, ਅਸੀਂ ਰੋਜ਼ੇ ਵੀ ਰੱਖ ਲਈਏ, ਨਮਾਜ਼ ਵੀ ਪੜ੍ਹ ਲਈਏ, ਕਲਮੇ ਵੀ ਪੜ੍ਹਦੇ ਹਾਂ ਅਸੀਂ, ਪਰ ਇਹ ਸੋਚੀਏ ਕਿ ਇਹਨਾਂ ਚੀਜ਼ਾਂ ਨਾਲ ਅਸੀਂ ਬਹਿਸ਼ਤ ਵਿੱਚ ਜਾਣਾ ਨਹੀਂ ਜਾ ਸਕਦੇ ਜਿੰਨੀ ਦੇਰ ਤੱਕ ਮਨ ਜਿਹੜਾ ਸਾਡਾ ਉਹ ਸਾਫ਼ ਨਹੀਂ ਹੈ। ਇੰਨਾ ਸਾਫ਼ ਹੋ ਜਾਣਾ ਚਾਹੀਦਾ ਕਿ ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਮਨ ਦਾ ਸੌਦਾ ਮਨ ਦਾ ਹੈ, ਉਹ ਮਨ ਦਾ ਜਿਹੜਾ ਮਨ ਸਾਰੇ ਹੁਕਮ ਕਰ ਰਿਹਾ ਇੰਦਰੀਆਂ ਨੂੰ ਕਿ ਤੂੰ ਹੁਣ ਆਹ ਕਰਨਾ, ਤੂੰ ਹੁਣ ਆਹ ਕਰਨਾ। 70 ਕਾਬਾ ਘੱਟ ਹੀ ਭੀਤਰ ਜੇਕਰ ਜਾਣੇ ਕੋਈ। ਉਹ ਤਾਂ ਕਹਿੰਦੇ ਅੰਦਰ ਹੀ ਕਾਬਾ ਹੈ, ਜੇਕਰ ਤੂੰ ਸਮਝਣ ਵਾਲਾ ਸਮਝ ਲਵੇ। ਅੰਦਰ ਉਸਨੇ ਦੇਖਣਾ ਹੈ ਆਪਣੇ ਕਿ ਇੱਥੇ ਹੀ ਮੱਕਾ ਹੈ, ਇੱਥੇ ਹੀ ਕਾਬਾ ਹੈ, ਇੱਥੇ ਹੀ ਸੱਚਖੰਡ ਹੈ, ਇੱਥੇ ਹੀ ਬੇਗਮਪੁਰਾ ਹੈ, ਸਭ ਕੁਝ ਬੰਦੇ ਦੇ ਅੰਦਰ ਹੈ। ਨਵਾਜ਼ ਸੋਈ ਜੋ ਨਿਆਉ ਵਿਚਾਰੇ, ਕਲਮਾ ਅਕਲੇ ਜਾਣੇ। ਨਵਾਜ਼ ਤਾਂ ਕਹਿੰਦੇ ਉਹ ਹੁੰਦੀ ਹੈ ਜਿਹੜੀ ਦੂਜਿਆਂ ਨੂੰ ਨਿਆਂ ਦੇਵੇ, ਦੂਜਿਆਂ ਨਾਲ ਇਨਸਾਫ ਕਰੇ, ਕਿਸੇ ਦੇ ਨਾਲ ਧੱਕਾ ਨਾ ਹੋਵੇ। ਉਹ ਨਿਆਂ ਨੂੰ ਵਿਚਾਰੇ ਕਿ ਕੀ ਵਿਚਾਰਨਾ ਹੈ। ਤੇ ਕਲਮਾ ਉਹ ਹੈ ਕਿ ਤੈਨੂੰ ਅਕਲ ਜਿਹੜੀ ਹੈ ਉਹ ਇਨਸਾਫ ਕਰਨ ਲਈ ਪ੍ਰਮਾਤਮਾ ਬਖਸ਼ ਦੇਵੇ, ਉਹ ਕਲਮਾ ਹੋਊਗਾ ਤੇਰਾ। ਸੋ ਸਾਰੇ ਹੀ ਜੋ ਇਸ ਲਾਈਨ ਦੇ ਵਿੱਚ ਪ੍ਰਮਾਤਮਾ ਨੂੰ ਸਿਮਰਨ ਲਈ, ਉਸ ਦੀ ਬੰਦਗੀ ਕਰਨ ਲਈ ਕੀਤਾ ਜਾਂਦਾ, ਉਹਨਾਂ ਦੇ ਬਾਰੇ 'ਚ ਨਵਾਜ਼ ਬਾਰੇ ਵੀ, ਕਲਮਾ ਬਾਰੇ ਵੀ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ ਕਿ ਤੇਰੀ ਨਵਾਜ਼ ਤਾਂ ਹੀ ਮਨਜ਼ੂਰ ਹੋਣੀ ਹੈ ਜੇਕਰ ਤੂੰ ਦੂਸਰਿਆਂ ਲਈ ਇਨਸਾਫ ਕਰੇਗਾ, ਧੱਕਾ ਨਹੀਂ ਕਰੇਗਾ। ਪਾਂਚੋ ਮੁਸ ਮੁਸਲਾ ਵਿਛਾਵੇ, ਤਬ ਤੋ ਦੀਨ ਪਛਾਨੇ। ਜੇਕਰ ਕਹਿੰਦੇ ਤੂੰ ਪੰਜਾਂ ਚੋਰਾਂ ਨੂੰ, ਠੱਗਣ ਵਾਲੇ ਚੋਰਾਂ ਨੂੰ ਕੰਟਰੋਲ ਕਰ ਲਵੇਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰ ਲਵੇਂ, ਤਾਂ ਫਿਰ ਉਹ ਤੇਰਾ ਮੁਸੱਲਾ ਹੈ। ਫਿਰ ਉਸ ਮੁਸੱਲੇ ਤੇ ਬੈਠ ਕੇ ਤੂੰ ਫਿਰ ਤੈਨੂੰ ਦੀਨ ਦਾ ਪਤਾ ਲੱਗਣਾ ਕਿ ਮਜ਼ਹਬ ਕੀ ਹੈ। ਫਿਰ ਤੈਨੂੰ ਉਸ ਮੁਸੱਲੇ ਤੇ ਬੈਠ ਕੇ ਜਦੋਂ ਤੂੰ ਨਮਾਜ਼ ਗੁਜ਼ਾਰੇਂਗਾ, ਕਲਮਾ ਪੜ੍ਹੇਂਗਾ, ਫਿਰ ਤੈਨੂੰ ਪਤਾ ਲੱਗਣਾ ਕਿ ਇਸ ਸਰੀਰ ਦੇ ਵਿੱਚੋਂ ਮੈਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਖਤਮ ਕਰ ਦਿੱਤਾ ਤੇ ਮਨ ਮੇਰਾ ਨੀਵੇਂ ਪਾਸੇ ਨੂੰ ਨੀਵਾਂ ਹੋ ਗਿਆ ਔਰ ਮਤ ਉੱਚੀ ਹੋ ਗਈ। ਫਿਰ ਦੀਨ ਜਿਹੜਾ ਉਹ ਤੂੰ ਪਛਾਣ ਲਵੇਂਗਾ। ਖਸਮ ਪਛਾਨ ਤਰਸ ਕਰ ਜੀ ਪੈ, ਮਾਰ ਮਣੀ ਕਰ ਫੀਕੀ। ਉਹ ਕਹਿੰਦੇ ਆਪਣੇ ਮਾਲਕ ਨੂੰ ਪਛਾਣ। ਕਿਵੇਂ ਪਛਾਣੇਗਾ? ਜੇਕਰ ਪਰਮਾਤਮਾ ਦੀ ਕਿਰਪਾ ਹੋ ਗਈ ਤੇਰੇ ਤੇ, ਤੂੰ ਜੀਵ ਦੇ ਉੱਤੇ ਦਇਆ ਕਰ। ਜੀਵ ਤੇ ਦਇਆ ਕਰਨਾ ਹੀ ਸਭ ਤੋਂ ਪਹਿਲਾ ਵੱਡਾ ਧਰਮ ਹੈ। ਜੇਕਰ ਦਇਆ ਹੀ ਸਾਡੇ ਮਨ ਦੇ ਵਿੱਚ ਹੈ ਨਹੀਂ, ਅਸੀਂ ਦੂਸਰਿਆਂ ਨਾਲ ਧੱਕੇ ਕਰ ਰਹੇ ਹਾਂ, ਬੇਇਨਸਾਫੀਆਂ ਕਰ ਰਹੇ ਹਾਂ, ਜ਼ੁਲਮ ਕਰ ਰਹੇ ਹਾਂ, ਜ਼ਬਰ ਕਰ ਰਹੇ ਹਾਂ, ਦਇਆ ਸਾਡੇ ਵਿੱਚ ਕਿੱਥੇ ਹੋਊਗੀ? ਤਾਂ ਦਇਆ ਤੋਂ ਹੀ ਤਾਂ ਧਰਮ ਪੈਦਾ ਹੋਣਾ, ਤੇ ਇੱਥੇ ਤਾਂ ਧਰਮ ਜਿਹੜੇ ਹੈ ਨਾਂ ਦੇ ਬਣਾ ਲਏ। ਇਸ ਕਰਕੇ ਮਾਰ ਮਣੀ ਕਰ ਫਿੱਕੀ, ਆਪਣੇ ਮਨ ਦੇ ਹੰਕਾਰ ਨੂੰ ਮਾਰ। ਤੂੰ ਕਾਹਦਾ ਮਾਣ ਕਰਦਾ ਹੈ? ਇਹ ਤਾਂ ਮਾਣ ਜਿਹੜਾ ਹੈ, ਇਸ ਨੂੰ ਜਿੰਨੀ ਦੇਰ ਤੱਕ ਹੰਕਾਰ ਨੂੰ ਖਤਮ ਨਹੀਂ ਕਰ ਦਿੰਦਾ, ਤੇਰਾ ਕੁਛ ਵੀ ਕੀਤਾ ਹੋਇਆ ਮਨਜ਼ੂਰ ਨਹੀਂ ਹੋ ਸਕਦਾ। ਔਰ ਜਿੰਨੀ ਦੇਰ ਤੱਕ ਦਇਆ ਤੇਰੇ ਵਿੱਚ ਆਉਂਦੀ ਨਹੀਂ, ਜਿੱਥੋਂ ਇਹ ਰਹਿਮਤ ਸ਼ੁਰੂ ਹੋਣੀ ਹੈ, ਉਨੀ ਦੇਰ ਤੱਕ ਬਹਿਸ਼ਤ ਦਾ ਤੂੰ ਸੁਪਨਾ ਵੀ ਲੈਣਾ ਜਿਹੜਾ ਹੈ ਉਹ ਤੇਰੇ ਲਈ ਠੀਕ ਨਹੀਂ, ਕਿਉਂਕਿ ਤੇਰੇ ਕਰਮ ਕਾਂਡ ਦੇ ਨਾਲ ਕੁਛ ਨਹੀਂ ਬਣਨਾ। ਆਪ ਜਨਾਏ ਅਵਰ ਕੋ ਜਾਣੇ, ਤਬ ਹੋਏ ਬਹਿਸ਼ਤ ਸ਼ਰੀਕੀ। ਜਿਸ ਨੇ ਕਹਿੰਦੇ ਆਪਣੇ ਆਪ ਨੂੰ ਪਛਾਣ ਲਿਆ ਤੇ ਆਪਣੇ ਵਰਗਾ ਦੂਜਿਆਂ ਨੂੰ ਜਾਣ ਲਿਆ, ਫਿਰ ਕਹਿੰਦੇ ਬਹਿਸ਼ਤ ਦਾ ਤੂੰ ਸ਼ਰੀਕ ਹੋ ਸਕਦਾ, ਫਿਰ ਤੂੰ ਬਹਿਸ਼ਤ ਵਿੱਚ ਜਾ ਸਕਦਾ, ਫਿਰ ਤੂੰ ਸਵਰਗ ਵਿੱਚ ਜਾ ਸਕਦਾ, ਕਿਉਂਕਿ ਤੂੰ ਆਪਣੇ ਆਪ ਨੂੰ ਪਛਾਣ ਲਿਆ। ਖੇਡ ਹੀ ਇਹੋ ਹੈ ਕਿ ਆਪਣੇ ਆਪ ਨੂੰ ਪਛਾਣਨਾ। ਆਪਣੇ ਆਪ ਨੂੰ ਬੰਦਾ ਉਦੋਂ ਹੀ ਪਛਾਣ ਸਕਦਾ ਜਦੋਂ 9 ਦਰਵਾਜ਼ੇ ਜਿਹੜੇ ਉਹਦੇ ਬੰਦ ਹੋ ਕੇ 10ਵਾਂ ਦੁਆਰ ਖੁੱਲ ਜਾਂਦਾ, ਉਦੋਂ ਉਸ ਨੂੰ ਆਪਣੇ ਆਪ ਦਾ ਪਤਾ ਲੱਗ ਜਾਂਦਾ ਕਿ ਮੇਰੇ ਅੰਦਰ ਕੀ ਹੈ। ਫਿਰ ਹੀ ਉਹ ਕਹਿੰਦਾ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਨਹੀਂ ਤਾਂ ਦੁਨੀਆ ਤੇ ਤਾਂ ਰੱਟ ਇਹੋ ਹੀ ਲੱਗੀ ਹੈ ਕਿ ਮੇਰੇ ਵਰਗਾ ਹੀ ਹੈ ਨਹੀਂ ਕੋਈ। ਤੇ ਇੱਥੇ ਆ ਕੇ ਕਰਦੇ ਕੀ ਹੈ? ਬਹੁਤ ਵੱਡੇ ਵੱਡੇ ਮਹਿਲਵਾੜੀਆਂ ਬਣਾਉਣ ਦੀ ਕੋਸ਼ਿਸ਼ ਕਰਦੇ। ਗਹਿਰੀ ਕਰਕੇ ਨੀਂਹ ਖੁਦਾਈ, ਉੱਪਰ ਮੰਡਪ ਛਾਏ, ਮਾਰਕੰਡਾ ਕੋ ਉਦਕਾਈ, ਜਿਨ ਧਰ ਮੁੰਡ ਬੁਲਾਏ। ਮਾਰਕੰਡੇ ਦੀ ਕਹਿੰਦੇ ਐਡੀ ਲੰਬੀ ਉਮਰ ਹੋਈ ਹੈ, ਉਹਨੇ ਕੋਈ ਮਕਾਨ ਨਹੀਂ ਬਣਾਇਆ, ਮੰਡਪ ਨਹੀਂ ਬਣਾਇਆ, ਕੱਖਾਂ ਦੀ ਕੁੱਲੀ ਦੇ ਵਿੱਚ ਜ਼ਿੰਦਗੀ ਗੁਜ਼ਾਰ ਕੇ ਉਹ ਦੱਸ ਕੇ ਗਿਆ ਕਿ ਦੁਨੀਆ ਤੋਂ ਲੈ ਕੇ ਨਹੀਂ ਜਾਣਾ ਕੁਛ ਵੀ। ਪਰ ਅਸੀਂ ਮਹਿਲਵਾੜੀਆਂ ਬਣਾਉਣ ਲਈ ਬੜੀਆਂ ਡੂੰਘੀਆਂ ਡੂੰਘੀਆਂ ਨੀਹਾਂ ਰੱਖਦੇ ਹਾਂ, ਉੱਤੇ ਬੜੇ ਮਹਿਲ ਉਸਾਰਦੇ ਹਾਂ, ਜਦੋਂ ਕੋਈ ਰਹਿਣਾ ਕੁਛ ਨਹੀਂ ਹੈ, ਨਾਲ ਜਾਣਾ ਕੁਛ ਨਹੀਂ ਹੈ। ਸੋ ਆਪਣੇ ਆਪ ਨੂੰ ਨਹੀਂ ਪਛਾਣਿਆ, ਮਾਰਕੰਡੇ ਨੇ ਆਪਣੇ ਆਪ ਨੂੰ ਪਛਾਣ ਲਿਆ ਕਿ ਜਾਣਾ ਹੈ ਇੱਥੋਂ, ਇੱਥੇ ਰਹਿਣਾ ਕੁਛ ਨਹੀਂ ਹੈ। ਉਸਨੇ ਕੱਖਾਂ ਦੀ ਕੁੱਲੀ ਦੇ ਵਿੱਚ ਹੀ ਸਾਰੀ ਜ਼ਿੰਦਗੀ ਕੱਟੀ। ਸੋ ਜੇਕਰ ਇੱਥੇ ਦੁਨੀਆ ਦੇ ਉੱਤੇ ਉਹਨਾਂ ਨੇ ਬਾਰ-ਬਾਰ ਬਾਣੀ ਦੇ ਵਿੱਚ ਇਹ ਗੱਲ ਕਹੀ ਹੈ ਕਿ ਸਾਰੇ ਇਹ ਨਾਤੇ ਝੂਠੇ ਆ, ਇਹ ਸਾਰੇ ਜਾਇਦਾਦ ਦੇ ਸੁਪਨੇ ਝੂਠੇ ਹੈ, ਤਾਂ ਫਿਰ ਬੰਦੇ ਨੂੰ ਇਸ ਪਾਸੇ ਨੂੰ ਲੱਗ ਜਾਣਾ ਚਾਹੀਦਾ ਕਿ ਇਹਨਾਂ ਤੋਂ ਹੌਲੀ ਹੌਲੀ ਤਿਆਗ ਤੇ ਬੈਰਾਗ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਪਛਾਣ ਕਿ ਤੇਰਾ ਆਉਣਾ ਦੁਨੀਆ ਤੇ ਕਿਉਂ ਹੋਇਆ ਤੇ ਤੇ ਕਰਕੇ ਕੀ ਜਾਣਾ ਹੈ, ਇੱਥੋਂ ਜਾਣਾ ਤੇਰੇ ਨਾਲ ਕੀ ਹੈ ਤੇ ਤੂੰ ਲੈ ਕੇ ਕੀ ਆਇਆ ਸੀ। ਤੇ ਫਿਰ ਤੂੰ ਉੱਥੇ ਦਾ ਸ਼ਰੀਕ ਵੀ ਬਣ ਜਾਵੇਂਗਾ ਜਿਸ ਦੇ ਤੂੰ ਆਸ ਲਾ ਕੇ ਬੈਠਾ ਕਿ ਮੈਨੂੰ ਸਵਰਗ ਮਿਲੇ। ਸਵਰਗ ਜਿਹੜਾ ਉਹ ਤਾਂ ਤੇਰੇ ਮਨ ਦੀ ਇਕਾਗਰਤਾ ਤੋਂ ਹੋਣਾ ਹੈ। ਜਦੋਂ ਤੂੰ ਸਭ ਨੂੰ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਜਦੋਂ ਤੂੰ ਪਛਾਣ ਗਿਆ, ਦੂਸਰਿਆਂ ਨੂੰ ਆਪਣੇ ਵਰਗਾ ਜਾਣ ਲਿਆ, ਤੇ ਫਿਰ ਤੂੰ ਸ਼ਰੀਕ ਬਣ ਸਕਦਾ, ਭਾਈਵਾਲ ਬਣ ਸਕਦਾ। ਮਾਟੀ ਏਕ ਭੇਖ ਧਰ ਨਾਨਾ, ਤਾਂ ਮੈਂ ਬ੍ਰਹਮ ਪਛਾਨਾ। ਕਹਿੰਦੇ ਉਸ ਪਰਮਾਤਮਾ ਨੇ ਇੱਕੋ ਹੀ ਮਿੱਟੀ ਦੇ ਕਈ ਪ੍ਰਕਾਰ ਦੇ ਇਹ ਜੀਵ ਬਣਾ ਦਿੱਤੇ। ਮਿੱਟੀ ਇੱਕੋ ਹੀ ਹੈ, ਪਰ ਇਹਨੂੰ ਪਛਾਣੂਗਾ ਉਹੀ ਜਿਸ ਨੇ ਆਪਣੇ ਆਪ ਨੂੰ ਜਾਣ ਲਿਆ ਹੈ, ਜਿਸ ਨੇ ਇਹ ਦੇਖ ਲਿਆ। ਕਥਤਾ ਬਖਤਾ ਸੁਨਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਉਹ ਬ੍ਰਹਮ ਪਛਾਣ ਲੈਂਦਾ ਫਿਰ ਜਿਸ ਨੇ ਆਪਣੇ ਆਪ ਨੂੰ ਜਾਣ ਲਿਆ ਕਿ ਉਸ ਨੂਰ ਇੱਕੋ ਤੋਂ ਹੀ, ਇੱਕੋ ਹੀ ਮਿੱਟੀ ਦੇ ਅਸੀਂ ਬਰਤਨ ਹੈ, ਪੰਜ ਤੱਤ ਦੇ ਅਸੀਂ ਪੁਤਲੇ ਹਾਂ, ਇੱਥੋਂ ਜਾਣਾ ਹੈ। ਵੱਖਰੇ ਵੱਖਰੇ ਤਰ੍ਹਾਂ ਦੇ ਉਹਨੇ ਰੂਪ ਬਣਾ ਦਿੱਤੇ, ਵੱਖਰੀ ਵੱਖਰੀ ਤਰ੍ਹਾਂ ਦੇ ਉਹਨੇ ਬਰਤਨ ਸਾਜ ਦਿੱਤੇ। ਸੋ ਮਾਟੀ ਏਕ ਅਨੇਕੇ ਸਾਜੀ, ਸਾਜੀ ਸਾਜਣ ਹਾਰੇ, ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਪੋਚ ਕੁਮ੍ਹਾਰੇ। ਵੱਖਰੇ ਵੱਖਰੇ ਜੋ ਸਾਡੇ ਰੂਪ ਬਣ ਗਏ, ਸਾਡੇ ਬੋਲ ਬਣ ਗਏ, ਸਾਡੇ ਲੋਕਾਂ ਦੇ ਵਿੱਚ ਵੱਖਰੇ ਵੱਖਰੇ ਪਹਿਰਾਵੇ ਬਣ ਗਏ, ਪਰ ਇਹਨਾਂ ਦੇ ਨਾਲ ਕੁਛ ਨਹੀਂ ਹੋਣਾ, ਕਿਉਂਕਿ ਮਾਲਕ ਇੱਕ ਹੈ, ਆਏ ਇੱਕ ਤੋਂ ਹੈ, ਜਾਣਾ ਇੱਕ ਜਗ੍ਹਾ ਹੈ। ਜਿੰਨੇ ਮਰਜ਼ੀ ਅਸੀਂ ਵੱਖਰੇ ਵੱਖਰੇ ਭੇਸ ਬਣਾਈਏ, ਵੱਖਰੇ ਵੱਖਰੇ ਕਰਮ ਕਾਂਡ ਕਰੀਏ, ਇਹਨਾਂ ਦੇ ਨਾਲ ਕੁਛ ਨਹੀਂ ਹੋਣਾ। ਸਿਰਫ ਤੇ ਸਿਰਫ ਆਪਣੇ ਆਪ ਨੂੰ ਪਛਾਣਨਾ ਹੈ ਕਿ ਮੈਂ ਕੌਣ ਹੈ, ਆਇਆ ਕਿਉਂ ਹੈ, ਕਿਸ ਨੇ ਮੈਨੂੰ ਭੇਜਿਆ ਹੈ, ਜਾਣਾ ਕਿੱਥੇ ਹੈ। ਕਹੇ ਕਬੀਰ ਭਿਸ਼ਤ ਛੋੜ ਕਰ ਦੋਜਕ ਸਿਉ ਮਨ ਮਾਨਾ। ਕਹਿੰਦੇ ਹੇ ਬੰਦੇ, ਹੇ ਜੀਵ, ਤੂੰ ਤਾਂ ਇਹ ਕਰਕੇ ਰੋਜੇ ਵੀ ਰੱਖ ਲਏ, ਕਲਮਾ ਵੀ ਪੜ੍ਹ ਲਈ, ਨਮਾਜ਼ ਵੀ ਪੜ੍ਹ ਲਈ, ਪਰ ਜੇਕਰ ਤੂੰ ਜੀਭ ਦੇ ਉੱਤੇ ਧੱਕਾ ਕੀਤਾ, ਬੇਇਨਸਾਫੀ ਕੀਤੀ, ਤਾਂ ਫਿਰ ਤਾਂ ਤੂੰ ਤਾਂ ਬਹਿਸ਼ਤ ਤਾਂ ਕੀ ਜਾਣਾ, ਤੂੰ ਤਾਂ ਰਸਤਾ ਹੀ ਨਰਕ ਦਾ ਬਣਾ ਲਿਆ, ਤੈਨੂੰ ਤਾਂ ਨਰਕ ਨਸੀਬ ਹੋਊਗਾ। ਸੋ ਸਾਨੂੰ ਜੀਵ ਨੂੰ ਸਮਝਾ ਰਿਹਾ ਹੈ ਕਿ ਜੀਵਨ ਦੇ ਵਿੱਚ ਆਪ ਤੋਂ ਜੋ ਪਿੱਛੇ ਹੈ ਉਸ ਤੇ ਦਇਆ ਕਰਨੀ ਸਿੱਖੀਏ। ਜੇਕਰ ਅਸੀਂ ਦਇਆ ਦੇ ਵਿੱਚ ਆਵਾਂਗੇ ਤਾਂ ਸਾਨੂੰ ਹੌਲੀ ਹੌਲੀ ਪਰਮਾਤਮਾ ਜਿਹੜਾ ਆਪਣੀ ਕਿਰਪਾ ਕਰੂਗਾ, ਸਾਨੂੰ ਸੱਚ ਦੇ ਮਾਰਗ ਤੇ ਤੋਰੂਗਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਅਸੀਂ ਬਚ ਜਾਵਾਂਗੇ, ਫਿਰ ਅਸੀਂ ਜੀਵਨ ਜਿਹੜਾ ਸਫਲ ਕਰਕੇ ਚੱਲ ਜਾਵਾਂਗੇ ਦੁਨੀਆ ਤੋਂ। ਸੋ ਜੋ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ ਕਿ ਜੋ ਆਪਣੇ ਆਪ ਨੂੰ ਇੱਥੇ ਰਾਜ ਕਰਨ ਲਈ ਆਏ ਹੈ ਕਿ ਅਸੀਂ ਰਾਜੇ ਹਾਂ ਜਾਂ ਇੱਥੇ ਅਸੀਂ ਕੁਛ ਹੋਰ ਹਾਂ, ਸਵਾਈ ਇੱਕ ਉਸ ਦੇ ਬੰਦੇ ਤੋਂ ਇੱਥੇ ਕੁਛ ਵੀ ਨਹੀਂ ਹੈ, ਸਭ ਉਹੀ ਭੇਜ ਰਿਹਾ। ਸੋ ਜੀਵ ਨੂੰ ਆਪਣੇ ਆਪ ਨੂੰ ਪਛਾਣਨ ਲਈ ਜੋ ਉਹ ਇੱਕ ਗੱਲ ਕਹਿ ਰਿਹਾ ਹੈ ਕਿ ਕਿਸੇ ਤੇ ਬੇਇਨਸਾਫੀ ਕਰਨ ਦੀ ਬਜਾਏ ਤਰਸ ਕਰ, ਦਇਆ ਕਰ, ਇਨਸਾਫ ਕਰ, ਇਹ ਮਾਰਗ ਅਪਣਾਉਣ ਲਈ ਆਓ ਬੇਨਤੀ ਕਰੀਏ ਉਹਨਾਂ ਦੇ ਚਰਨਾਂ ਦੇ ਵਿੱਚ, ਉਹ ਕਿਰਪਾ ਕਰਨ। ਗੁਰੂ ਮਹਾਰਾਜ ਜੀ ਆਪਣੇ ਚਰਨਾਂ ਦਾ ਆਸਰਾ ਦੇਣ, ਉਹਨਾਂ ਦੇ ਚਰਨਾਂ ਦਾ ਓਟ ਆਸਰਾ ਮਿਲੇ, ਅਸ਼ੀਰਵਾਦ ਮਿਲੇ, ਤਾਂ ਕਿ ਇਹ ਜਿਹੜਾ ਜੀਵਨ ਦਾ ਮਾਰਗ ਹੈ, ਸੱਚ ਦਾ ਮਾਰਗ ਹੈ, ਇਹ ਅਪਣਾਇਆ ਜਾ ਸਕੇ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਉਹਨਾਂ ਦੇ ਚਰਨਾਂ ਦੇ ਵਿੱਚ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।